Waheguru Ji Ka Khalsa, Waheguru Ji Ki Fateh ਜੀ। ਅੱਜ ਮੇਰੀ ਇਸ ਕਿਤਾਬ ਜਪੁ ਜੀ ਸਾਹਿਬ ਦੇ ਆਪਾਂ 17ਵੇਂ ਪੇਜ ਦੇ ਉੱਪਰ ਗੱਲ ਕਰਾਂਗੇ ਜੀ। ਇਹਦੇ ਵਿੱਚ ਆਏਗਾ ਆਦਿ ਸੱਚ, ਜੁਗਾਦਿ ਸੱਚ। ਇਹ ਜਿਹੜਾ ਆਦਿ ਸੱਚ ਹੈ, ਜੁਗਾਦਿ ਸੱਚ ਹੈ, ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਜਿਵੇਂ ਆਪਾਂ ਪਹਿਲਾਂ ਹੀ ਮੂਲ ਮੰਤਰ ਕਰਦੇ ਆਏ ਹਾਂ, ਜਪ ਕਹਿਣ ਤੋਂ ਬਾਅਦ ਆਦਿ ਸੱਚ ਜੁਗਾਦਿ ਸੱਚ। ਇਹ ਉਸੇ ਲੈਅ ਵਿੱਚ ਤੁਸੀਂ ਗਾ ਸਕਦੇ ਹੋ ਜੀ ਜਿਹੜੇ ਲੈਅ ਵਿੱਚ ਪ੍ਰਮਾਤਮਾ ਨਾਲ ਗੱਲਾਂ ਕਰਦੇ ਆ। ਮੇਰੇ ਮਾਲਕਾ, ਹੁਣ ਤੱਕ ਆਪਾਂ ਗੱਲ ਕਰਦੇ ਸੀ ਜੇ ਤੇਰੀ ਰਹਿਮਤ ਹੋ ਗੁਰ ਪ੍ਰਸਾਦੇ ਦੇ ਨਾਲ ਤੂੰ ਮਿਲੇਗਾ। ਫਿਰ ਜਪ ਬਾਣੀ ਦਾ ਨਾਂ ਆ ਗਿਆ। ਇਹ ਪਹਿਲਾ ਸ਼ਲੋਕ ਆਇਆ ਪ੍ਰਮਾਤਮਾ ਦੇ ਨਾਲ ਗੱਲਾਂ ਕਰਦੇ, ਮੇਰੇ ਮਾਲਕਾ ਤੂੰ ਸ਼ੁਰੂ ਤੋਂ ਸੱਚ ਹੈ। ਇਸ ਦੇ ਜਿਹੜੇ ਅਰਥ ਨੇ ਵੈਸੇ ਤਾਂ ਆਦਿ ਹੁੰਦਾ ਕਿਸੇ ਚੀਜ਼ ਦਾ ਮੁੱਢ, ਕਿਸੇ ਚੀਜ਼ ਦਾ ਧੁਰਾ, ਕਿਸੇ ਚੀਜ਼ ਦੀ ਸ਼ੁਰੂਆਤ। ਕਿ ਹੇ ਮੇਰੇ ਰੱਬ ਜੀ, ਸੱਚ ਹੈ ਜੀ। ਸੱਚ ਦਾ ਅਰਥ ਹੁੰਦਾ ਕਿ ਥਿਰ ਰਹਿਣਾ ਜਿਹੜਾ ਕਦੇ ਬਦਲੇ ਨਾ। ਫਿਰ ਦੱਸ ਦਵਾਂ, ਇਹ ਦੁਨੀਆ ਵਾਲਾ ਸੱਚ ਨਹੀਂ ਹੈ, ਦੁਨੀਆ ਤੋਂ ਬਾਹਰ ਦਾ ਸੱਚ ਹੈ। ਠੀਕ ਹੈ, ਦੁਨੀਆ ਦਾ ਸੱਚ ਜਿਹੜਾ ਬਦਲਦਾ ਰਹਿੰਦਾ। ਦੁਨੀਆ ਦਾ ਸੱਚ ਇਹ ਹੈ ਕਿ ਅਸੀਂ ਕਈ ਵਾਰ ਉਹ ਚੀਜ਼ ਨੂੰ ਮੰਨ ਲੈਂਦੇ ਹਾਂ ਤੇ ਕਈ ਵਾਰ ਨਹੀਂ ਮੰਨਦੇ। ਜਿਵੇਂ ਕਿ ਜੇ ਆਪਾਂ ਲਾਅ ਦੀ ਗੱਲ ਕਰੀਏ, ਅਮਰੀਕਾ ਵਿੱਚ ਲਾਅ ਹੈ ਕਿ ਹੀਅਰਸੇ ਹੁੰਦਾ ਵੀ ਫਲਾਨੇ ਬੰਦੇ ਨੇ ਆਹ ਗੱਲ ਕਹੀ ਸੀ ਜਾਂ ਫਲਾਨੇ ਬੰਦੇ ਨੇ ਆਹ ਲਿਖਿਆ, ਸਰਕਾਰ ਇਸ ਚੀਜ਼ ਨੂੰ ਨਹੀਂ ਮੰਨਦੀ, ਕਾਨੂੰਨ ਇਸ ਚੀਜ਼ ਨੂੰ ਨਹੀਂ ਮੰਨਦਾ। ਠੀਕ ਹੈ, ਹੁਣ ਮਾਫ ਕਰਨਾ ਜੀ, ਜਿਹੜਾ ਪੂਰੇ Guru Granth ਸਾਹਿਬ ਤੋਂ ਬਾਅਦ ਬਿਨਾਂ ਹੋਰ ਕੋਈ ਇਹੋ ਜਿਹੀ ਬਾਣੀ ਨਹੀਂ ਹੈ, ਠੀਕ ਹੈ, ਕਿ ਜਾਂ ਕੋਈ ਹੋਰ ਇਹੋ ਜਿਹਾ ਧਰਮ ਗ੍ਰੰਥ ਨਹੀਂ ਹੈ ਕਿ ਜਾਂ ਉਹਨਾਂ ਨੇ, ਜਿਵੇਂ ਆਪਾਂ ਗੱਲ ਕਰੀਏ ਈਸਾ ਦੀ ਗੱਲ ਕਰ ਲਈ, ਕ੍ਰਿਸਚੀਅਨਟੀ ਜੀਸਸ ਦੇ ਜਾਣ ਤੋਂ ਕਈ ਸਾਲ ਬਾਅਦ ਸੀ। ਇਹ ਸਾਰੇ ਦੇ ਸਾਰਾ ਹੀਅਰਸੇ ਆ, ਭਾਵ ਜੇ ਕਾਨੂੰਨ ਦੇ ਹਿਸਾਬ ਨਾਲ ਮੰਨੀਏ ਤਾਂ ਇਹ ਸੱਚ ਨਹੀਂ ਹੈ। ਠੀਕ ਹੈ, ਉਹੀ ਲੋਕ ਨੇ ਜਿਹੜੇ ਕ੍ਰਿਸਚੀਅਨ ਲੋਕ ਨੇ, ਉਹਨਾਂ ਨੇ ਹੀ ਇਹ ਕਾਨੂੰਨ ਬਣਾਇਆ। ਉਹ ਕਹਿੰਦੇ ਨੇ ਕਿਸੇ ਅਸੀਂ ਫਲਾਨੇ ਬੰਦੇ ਦੀ ਕਹੀ ਗੱਲ ਤੇ ਯਕੀਨ ਨਹੀਂ ਕਰਨਾ ਅਨਲੈਸ ਉਹ ਸਾਹਮਣੇ ਆ ਕੇ ਆਪ ਇਹ ਗੱਲ ਕਰੇ। ਠੀਕ ਹੈ, ਸੱਚ ਜਿਹੜਾ ਬਦਲ ਗਿਆ, ਇੱਕ ਪਾਸੇ ਉਹ ਚੀਜ਼ ਨੂੰ ਸੱਚ ਮੰਨਦੇ ਆ ਤੇ ਜਦੋਂ ਉਹਨਾਂ ਦੇ ਧਰਮ ਗ੍ਰੰਥ ਦੀ ਗੱਲ ਆਉਂਦੀ ਉਦੋਂ ਮੰਨਦੇ ਨੇ, ਉੱਦਾਂ ਉਹ ਚੀਜ਼ ਨੂੰ ਸੱਚ ਨਹੀਂ ਮੰਨਦੇ। ਇਸ ਲਈ ਸੱਚ ਜਿਹੜਾ ਨਾ ਦੁਨੀਆ ਦੇ ਵਿੱਚ ਬਦਲਦਾ ਰਹਿੰਦਾ। ਸੱਚ ਸਾਡਾ ਹੋਰ ਹੋ ਸਕਦਾ, ਕਿਸੇ ਹੋਰ ਦਾ ਹੋ ਸਕਦਾ, ਉਹ ਵੀ ਸੱਚਾ ਹੋ ਸਕਦਾ, ਮੈਂ ਵੀ ਸੱਚਾ ਹੋ ਸਕਦਾ। ਠੀਕ ਹੈ, ਇਸ ਲਈ ਸੱਚ ਦੁਨੀਆ ਦਾ ਸੱਚ ਨਹੀਂ ਹੈ। ਇੱਥੇ ਸੱਚ ਦਾ ਅਰਥ ਹੈ ਕਿ ਚੀਜ਼ ਹਮੇਸ਼ਾ ਕਾਇਮ ਹੀ ਰਹਿਣੀ, ਹਮੇਸ਼ਾ ਥਿਰ ਰਹਿਣੀ, ਕਦੇ ਚੀਜ਼ ਦਾ ਬਦਲਦਾ ਨਹੀਂ। ਠੀਕ ਹੈ, ਉਹ ਇੱਕ ਨਜ਼ਰੀਏ ਤੋਂ ਹੋਰ ਨਹੀਂ ਹੋ ਜਾਣੀ, ਦੂਜੇ ਨਜ਼ਰੀਏ ਤੋਂ ਹੋਰ ਨਹੀਂ ਹੋ ਜਾਣੀ, ਉਹ ਹਮੇਸ਼ਾ ਉੱਦਾਂ ਹੀ ਰਹਿਣਾ। ਠੀਕ ਹੈ, ਤੇ ਜੁਗਾਦ ਹੁੰਦਾ ਜੀ ਜੁਗ ਤੇ ਆਦ, ਭਾਵ ਕੱਲੇ ਕੱਲੇ ਯੁੱਗ ਤੋਂ ਪਹਿਲਾਂ। ਠੀਕ ਹੈ, ਪਹਿਲਾਂ ਸੀ ਆਦ ਸੱਚ, ਜੁਗ ਆਦ, ਭਾਵ ਜੁਗਾਦ, ਜੁੱਗਾਂ ਤੋਂ ਵੀ ਸ਼ੁਰੂ ਤੋਂ ਸੱਚ। ਹੁਣ ਜਦ ਮਹਾਰਾਜ ਨੇ ਆਦ ਸੱਚ ਕਹਿਤਾ ਤੇ ਜੁਗਾਦ ਸੱਚ ਕਹਿਣ ਦੀ ਕੀ ਲੋੜ ਪਈ?
ਫਿਰ ਦੱਸ ਦਈਏ ਜੀ, ਕਈ ਮੇਰੇ ਵਰਗੇ ਮੂਰਖ, ਕਈ ਮੇਰੇ ਵਰਗੇ ਬਾਹਲੇ ਸਿਆਣੇ ਬਣ ਜਾਂਦੇ ਆ ਕਿ ਜਦੋਂ ਆਦਿ ਸੱਚ ਕਿਹਾ ਸੀ ਮਹਾਰਾਜ ਨੇ, ਇਹ ਕਿਹਾ ਸੀ ਜੀ ਕਲਯੁੱਗ ਵੇਲੇ ਤੋਂ ਸੱਚ ਹੈ, ਉਸ ਤੋਂ ਪਹਿਲਾਂ ਵੀ ਤਿੰਨ ਸਮੇਂ ਆ ਗਏ। ਮਹਾਰਾਜ ਕਹਿੰਦੇ ਰੁਕ ਜਾ ਭਲਿਆ ਮਾਨਸਾ, ਠਹਿਰ ਜਾ, ਇੰਨਾ ਚੁਸਤ ਚਲਾਕ ਬਣਨ ਦੀ ਲੋੜ ਨਹੀਂ। ਆਦਿ ਸੱਚ ਮੇਰਾ ਰੱਬ ਜਿਹੜਾ ਹੈਗਾ ਉਹ ਹੁਣ ਵੀ ਮੌਜੂਦ, ਸ਼ੁਰੂ ਤੋਂ ਮੌਜੂਦ ਹੈ, ਉਹ ਸਿਰਫ ਇਸ ਯੁੱਗ ਤੋਂ ਨਹੀਂ, ਯੁੱਗਾਂ ਦੇ ਵੀ ਪਹਿਲਾਂ ਤੋਂ ਮੌਜੂਦ ਹੈ। ਫਿਰ ਦੱਸ ਦਈਏ, ਸਮਾਂ ਉਦੋਂ ਬਣਿਆ ਜਦੋਂ ਧਰਤੀ ਸੂਰਜ ਦੁਆਲੇ ਘੁੰਮਦੀ ਹੈ, ਇੱਕ ਚੱਕਰ ਲਾਉਂਦੀ ਹੈ ਤੇ ਇੱਕ ਸਾਲ ਬਣਦਾ। ਸੂਰਜ ਕਿਸ ਨੇ ਬਣਾਇਆ? ਪ੍ਰਭੂ ਪਰਮਾਤਮਾ ਨੇ। Gurbani ਵਿੱਚ ਬਹੁਤ ਆਏਗਾ ਕਿ ਲੱਖਾਂ ਧਰਤੀਆਂ ਨੇ, ਲੱਖਾਂ ਸੂਰਜ ਨੇ। ਜੇ ਸੂਰਜ ਤੇ ਧਰਤੀ ਪ੍ਰਭੂ ਪਰਮਾਤਮਾ ਨੇ ਬਣਾਈ ਹੈ ਤੇ ਸਮਾਂ ਵੀ ਪ੍ਰਭੂ ਪਰਮਾਤਮਾ ਨੇ ਹੀ ਬਣਾਇਆ। ਭਾਵ ਮਨੁੱਖ ਨੂੰ ਸਮਝ ਦਿੱਤੀ, ਸੋਝੀ ਦਿੱਤੀ, ਅਸੀਂ ਸਮਾਂ ਬਣਾ ਦਿੱਤਾ ਕਿ 60 ਮਿੰਟ ਦਾ, 60 ਸੈਕਿੰਡ ਦਾ ਇੱਕ ਮਿੰਟ ਹੈ, 60 ਮਿੰਟਾਂ ਦਾ ਇੱਕ ਘੰਟਾ ਹੈ, 24 ਘੰਟਿਆਂ ਦਾ ਇੱਕ ਦਿਨ ਹੈ ਤੇ 365 ਦਿਨਾਂ ਦਾ ਜਾਂ ਕਦੇ-ਕਦੇ 366 ਦਿਨਾਂ ਦਾ ਜਿਹੜਾ ਇੱਕ ਸਾਲ ਬਣ ਜਾਂਦਾ ਹੈ। ਠੀਕ ਹੈ ਜੀ। ਇਸ ਲਈ ਗਾ ਕੇ ਪੜ੍ਹ ਸਕਦੇ ਹਾਂ, ਜਿਵੇਂ ਪਹਿਲਾਂ ਵੀ ਕਿਹਾ ਸੀ, ਆਦਿ ਸੱਚ ਜੁਗਾਦ ਸੱਚ। ਸੁਰਤ ਜਿਹੜੀ ਹੈ ਫਿਰ ਧਿਆਨ ਦਈਏ, ਉੱਥੇ ਲੈ ਕੇ ਜਾਣੀ ਹੈ ਕਿ ਬੋਲ ਜਿਹੜੇ Guru Nanak ਨੇ, ਕਿ ਅਸੀਂ ਬੈਠੇ ਹਾਂ, ਮੇਰੇ ਨਾਲ ਮੇਰਾ ਯਾਰ, ਮੇਰਾ ਭਰਾ, ਮੇਰਾ ਬਾਬਾ Nanak ਬੈਠਾ, ਮੇਰਾ Guru Nanak ਬੈਠਾ, ਜਿਸ ਨੇ ਬਾਂਹ ਮੇਰੀ ਪਕੜੀ ਹੈ। ਸ਼ਬਦ Guru Nanak ਦਾ, ਬੋਲ ਮੇਰੇ ਨੇ, ਸਾਂਝ ਉਸ ਮੇਰੇ ਪ੍ਰਭੂ ਪਰਮਾਤਮਾ ਨਾਲ ਪਾ ਰਹੇ ਜਿਹੜੇ ਉੱਪਰ ਬੈਠਾ, ਜਿਹਦੇ ਚਰਨਾਂ 'ਚ ਮੈਂ ਬੈਠ ਕੇ ਗੱਲਾਂ ਕਰ ਰਿਹਾ, ਉਸ ਪਰਮਾਤਮਾ ਨਾਲ ਸਾਂਝ ਪੈ ਰਹੀ ਹੈ ਜੀ। ਤੇ ਹੁਣ ਇਹਦੇ ਵਿੱਚ ਅਰਥ ਸਮਝਾਏ ਗਏ ਨੇ ਕਿ ਯੁੱਗ ਕੀ ਹਨ ਪਹਿਲਾਂ, ਠੀਕ ਹੈ। ਆਦਿ ਸੱਚ ਕਿ ਸ਼ੁਰੂਆਤ ਤੋਂ ਸੱਚ ਹੈ, ਜੁਗਾਦ ਸੱਚ, ਯੁੱਗ ਸ਼ਬਦ ਆ ਗਿਆ। ਯੁੱਗ ਕੀ ਹੈ ਜੀ? ਇਹ ਪੁਰਾਣਾਂ ਅਨੁਸਾਰ, ਜੋਤਿਸ਼ ਸ਼ਾਸਤਰਾਂ ਅਨੁਸਾਰ ਜਾਂ ਦੇਵੀ ਦੇਵਤੇ, ਇਹਨਾਂ ਨੇ ਦੇਵੀ ਦੇਵਤਿਆਂ ਦੇ ਅਨੁਸਾਰ, ਜਾਣੀ ਕਿ ਉਮਰ ਅਨੁਸਾਰ ਜਿਹੜੇ ਨੇ ਇਹ ਯੁੱਗ ਬਣਾਏ ਨੇ ਜੀ, ਠੀਕ ਹੈ। ਯੁੱਗ ਦੇ ਵਿੱਚ ਜਿਹੜਾ ਆਰੰਭ ਦਾ ਸਮਾਂ ਹੁੰਦਾ ਉਹਨੂੰ ਸੰਧਿਆ ਕਹਿੰਦਾ, ਇਹ ਯੁੱਗ ਦਾ 10ਵਾਂ ਹਿੱਸਾ ਹੁੰਦਾ ਜੀ। ਤੇ ਯੁੱਗ ਦੇ ਅੰਤ ਵਿੱਚ ਜਿਹੜਾ ਸਮਾਂ ਹੁੰਦਾ ਸੰਧਿਆਸ ਕਹਿ ਦਿੰਦੇ ਆ ਇਹਨੂੰ, ਇਹ ਵੀ ਯੁੱਗ ਦਾ 10ਵਾਂ ਹਿੱਸਾ ਹੈਗਾ ਜੀ। ਚਾਰ ਯੁੱਗ ਨੇ। ਕ੍ਰਿਤ ਯੁੱਗ ਆ ਪਹਿਲਾ, ਜਿਹਨੂੰ ਸਤਯੁੱਗ ਕਿਹਾ ਗਿਆ, ਇਹਦਾ ਸਮਾਂ 4000 ਸਾਲ ਸੀਗਾ ਤੇ 10ਵਾਂ ਹਿੱਸਾ ਜਿਹੜਾ ਇਹਦਾ ਸ਼ੁਰੂਆਤ ਦਾ ਪਾ ਦਿੰਦੇ 400 ਸਾਲ ਤੇ 10ਵਾਂ ਅੰਤ ਦਾ ਪਾ ਦਿੰਦੇ ਆ, ਤੇ ਇਹ ਕੁੱਲ 4800 ਸਾਲ ਦਾ ਹੋਇਆ ਜੀ। ਇਹ ਮਨੁੱਖੀ ਉਮਰ ਨਹੀਂ ਹੈ, ਇਹ ਦੇਵਤੇ ਭਾਵ ਬ੍ਰਹਮਾ ਦੀ ਉਮਰ ਦੇ ਹਿਸਾਬ ਦੇ ਨਾਲ ਲੈ ਕੇ ਗਿਆ ਜੀ ਕਿ ਬ੍ਰਹਮਾ ਦੀ ਉਮਰ ਦੇ ਹਿਸਾਬ ਦੇ ਨਾਲ 4800 ਸਾਲ ਦਾ ਜਿਹੜਾ ਇੱਕ ਕ੍ਰਿਤ ਯੁੱਗ ਬਣਿਆ, ਠੀਕ ਹੈ, ਭਾਵ ਜਿਹਨੂੰ ਸਤਯੁੱਗ ਕਿਹਾ, ਪਹਿਲਾ ਯੁੱਗ ਕਿਹਾ। ਉਸ ਤੋਂ ਬਾਅਦ ਜੀ ਯੁੱਗਾਂ ਦੀ ਉਮਰ ਜਿਹੜੀ ਹੈ ਇਹ ਹਜ਼ਾਰ ਹਜ਼ਾਰ ਸਾਲ ਘਟਦੀ, ਠੀਕ ਹੈ। ਪਹਿਲਾਂ 4000 ਸਾਲ ਸੀ। ਦੂਜਾ ਯੁੱਗ ਆਇਆ ਜੀ ਤ੍ਰੇਤਾ ਯੁੱਗ, ਇਹਦੀ ਉਮਰ 3000 ਸਾਲ ਦੇਵਤਿਆਂ ਦੀ ਰਹਿ ਗਈ। ਤੇ ਫਿਰ 10ਵਾਂ ਹਿੱਸਾ ਸੰਧਿਆ ਦਾ ਤੇ 10ਵਾਂ ਸੰਧਿਆਸ ਦਾ, ਕੁੱਲ ਹੋ ਗਈ ਜੀ ਇਹ 3600 ਸਾਲ ਉਮਰ ਹੋ ਗਈ। ਉਸ ਤੋਂ ਬਾਅਦ ਦੁਆਪਰ ਯੁੱਗ ਆਇਆ ਜੀ, ਇਹ 3000 ਤੋਂ 1000 ਘੱਟ ਕੇ 2000 ਸਾਲ ਰਹਿ ਗਈ।
200 ਸਾਲ ਸਵੇਰ ਦਾ ਤੇ 200 ਸਾਲ ਅੰਤ ਦਾ ਲਾ ਕੇ ਇਹ 2400 ਸਾਲ ਜਿਹੜੀ ਦੇਵਤੇ ਬ੍ਰਹਮਾ ਦੇ ਹਿਸਾਬ ਦੇ ਨਾਲ ਇਹ ਉਮਰ ਹੋ ਗਈ ਜੀ। ਉਸ ਤੋਂ ਬਾਅਦ ਕਲਯੁਗ ਆਇਆ। ਕਲਯੁਗ ਕਹਿੰਦੇ 1000 ਸਾਲ ਦਾ ਹੀ ਰਹਿ ਗਿਆ ਤੇ 100 ਸਾਲ ਜਿਹੜੇ ਸੰਧਿਆ ਤੇ 100 ਸਾਲ ਸੰਧਿਆਸ ਅੰਤ ਦਾ ਪਾ ਕੇ 1200 ਸਾਲ ਦੇਵਤੇ ਦੀ ਉਮਰ ਰਹਿ ਗਈ ਜੀ, ਠੀਕ ਹੈ। ਤੇ ਪੁਰਾਣਾ ਅਨੁਸਾਰ ਜਿਹੜਾ ਦੇਵਤਿਆਂ ਦਾ ਇੱਕ ਸਾਲ ਆ ਉਹ ਮਨੁੱਖੀ 360 ਵਰਿਆਂ ਦੇ ਬਰਾਬਰ ਹੈ। ਭਾਵ ਜਦੋਂ ਮਨੁੱਖ ਦੇ 360 ਸਾਲ ਹੋ ਜਾਂਦੇ ਨੇ ਉਦੋਂ ਜਿਹੜੇ ਨੇ ਦੇਵੀ ਦੇਵਤਿਆਂ ਦਾ ਇੱਕ ਵਰਿਆ ਹੋ ਜਾਂਦਾ। ਕਈ ਥਾਵਾਂ 'ਤੇ ਇਹ ਲਿਖਿਆ ਤੇ ਕਈ ਥਾਵਾਂ 'ਤੇ ਇਹ ਵੀ ਲਿਖਿਆ ਕਿ ਜਿਹੜਾ ਗਾ 8.6 ਬਿਲੀਅਨ ਈਅਰ ਜਿਹੜੇ ਉਹ ਵੀ ਬ੍ਰਹਮਾ ਦੇ ਇੱਕ ਦਿਨ ਰਾਤ ਬਣਦੇ ਨੇ, ਕਈ ਥਾਵਾਂ 'ਤੇ ਇਹ ਵੀ ਲਿਖਿਆ। ਇਸ ਲਈ ਇਹ ਗੱਲਾਂ ਮੇਲ ਜੋਲ ਨਹੀਂ ਕਰਦੀਆਂ, ਠੀਕ ਹੈ। ਪਰ ਇਹ ਸੋਚਣ ਵਾਲੀ ਗੱਲ ਹੈ ਜੇ 8.6 ਬਿਲੀਅਨ ਈਅਰ ਜਿਹੜੀ ਗੱਲ ਕਰਦੇ ਆ, ਅੱਜ ਸਾਇੰਸ ਕਹਿੰਦੇ ਕਿ ਧਰਤੀ ਦੀ ਇੰਨੀ ਕੁ ਉਮਰ ਹੋਈ ਹੈ, ਠੀਕ ਹੈ, ਵੀ 86 ਕਰੋੜ ਸਾਲ ਧਰਤੀ ਦੀ ਉਮਰ ਜਾਂ 8 ਕਰੋੜ ਸਾਲ ਧਰਤੀ ਦੀ ਉਮਰ ਹੋਈ ਹੈ। ਤੇ ਜੇ ਇਸ ਹਿਸਾਬ ਨਾਲ ਸੋਚਿਆ ਜਾਵੇ ਤਾਂ ਬ੍ਰਹਮਾ ਦਾ ਹਜੇ ਇੱਕ ਦਿਨ ਰਾਤ ਨਹੀਂ ਹੋਇਆ, ਠੀਕ ਹੈ। ਇਸ ਲਈ ਇਹ ਸਭ ਮਿਥਿਹਾਸਕ ਗੱਲਾਂ ਨੇ। ਉਸ ਤੋਂ ਬਾਅਦ ਜਿਹੜੀਆਂ ਚਾਰ ਯੁੱਗਾਂ ਦਾ ਵਰਣਨ ਆਇਆ, ਸਤਯੁਗ ਵਿੱਚ ਕਹਿੰਦੇ ਨੇ ਕਿ ਕੋਈ ਧਰਮ ਨਹੀਂ ਸੀ, ਸਾਰੇ ਲੋਕ ਸੱਚ ਬੋਲਦੇ ਸੀਗੇ, ਕੋਈ ਰੋਂਦਾ ਨਹੀਂ ਸੀ, ਕੋਈ ਹੱਸਦਾ ਨਹੀਂ ਸੀ, ਕਿਸੇ ਦੇ ਅੰਦਰ ਲੋਭ ਮੋਹ ਹੰਕਾਰ ਕੁਛ ਨਹੀਂ ਸੀ, ਸਾਰੇ ਪ੍ਰਭੂ ਪਰਮਾਤਮਾ ਦੀ ਭਗਤੀ ਕਰਦੇ ਸਨ, ਬੰਦਗੀ ਕਰਦੇ ਸਨ। ਉਮਰ ਲੋਕਾਂ ਦੀ ਆਮ ਉਦੋਂ 400 ਸਾਲ ਤੱਕ ਹੁੰਦੀ ਸੀ ਜੀ। ਇਹ ਸਤਯੁਗ ਦੀ ਗੱਲ ਆ। ਤ੍ਰੇਤੇ ਵਿੱਚ ਜਿਹੜਾ ਕਹਿੰਦੇ ਨੇ ਧਰਮ ਦਾ ਚੌਥਾ ਹਿੱਸਾ ਘਟ ਗਿਆ, ਠੀਕ ਹੈ। ਇਸ ਦੇ ਵਿੱਚ ਲੋਕ ਸੱਚ ਤਾਂ ਬੋਲਦੇ ਸਨ ਪਰ ਆਪਣੇ ਦੇ ਲਈ ਬੋਲਦੇ ਸਨ ਕਿ ਆਪਣਾ ਬੈਨੀਫਿਟ ਹੋ ਸਕੇ, ਆਪਣਾ ਫਾਇਦਾ ਹੋ ਸਕੇ। ਲੋਕ ਇਸ ਵਿੱਚ ਬਲੀਦਾਨ ਕਰਨ ਲੱਗ ਗਏ, ਹੋਮ ਪੂਜਾ ਕਰਨ ਲੱਗ ਗਏ ਇਸ ਵਿੱਚ। ਤੇ ਲੋਕ ਕਹਿੰਦੇ ਆਪਣੇ ਮਨ ਵਿੱਚ ਕਾਮਨਾ ਰੱਖ ਕੇ ਕੁਛ ਪ੍ਰਾਪਤੀ ਲੈਣ ਦੇ ਲਈ ਭਗਤੀ ਕਰਦੇ ਸਨ ਤੇ ਲੋਕਾਂ ਦੀ ਉਮਰ ਇਸ ਯੁੱਗ ਵਿੱਚ 300 ਸਾਲ ਤੱਕ ਰਹਿ ਗਈ। ਉਸ ਤੋਂ ਬਾਅਦ ਦੁਆਪਰ ਯੁੱਗ ਆ ਗਿਆ ਜੀ। ਇਸ ਵਿੱਚ ਕਹਿੰਦੇ ਵੇਦ ਚਾਰ ਹੋ ਗਏ, ਠੀਕ ਹੈ। ਕਈ ਚਾਰ ਵੇਦ ਪੜ੍ਹਦੇ, ਕੋਈ ਤਿੰਨ, ਕੋਈ ਦੋ, ਕੋਈ ਇੱਕ, ਕੋਈ ਵੀ ਨਹੀਂ ਵੇਦ ਪੜ੍ਹਦਾ ਸੀ, ਠੀਕ ਹੈ। ਲੋਕਾਂ ਨੇ ਪੜ੍ਹਨ ਦੀਆਂ ਰਸਮਾਂ ਬਦਲਤੀਆਂ, ਰੀਤਾਂ ਰਿਵਾਜਾਂ ਅਨੁਸਾਰ ਵੱਖ ਵੱਖ ਰਸਮਾਂ ਬਣ ਗਈਆਂ, ਜੁਗਤੀਆਂ ਹੋਣ ਲੱਗ ਗਈਆਂ, ਹੋਰ ਝੂਠ ਵਧਣ ਲੱਗ ਗਿਆ, ਠੀਕ ਹੈ। ਤੇ ਹੋਰ ਵੀ ਬਹੁਤ ਸਾਰੀਆਂ ਇਸ ਵਿੱਚ ਉਪਾਧੀਆਂ, ਭਗਤੀਆਂ, ਸ਼ਕਤੀਆਂ ਇਸ ਯੁੱਗ ਵਿੱਚ ਆ ਗਈਆਂ। ਲੋਕਾਂ ਨੂੰ ਸੰਤਾਪ ਹੋਇਆ, ਲੋਕਾਂ ਨੂੰ ਦੁੱਖ ਹੋਇਆ, ਲੋਕ ਭਗਤੀ ਕਰਨ ਲੱਗ ਗਏ, ਤਪ ਪੂਜਾ ਕਰਨ ਲੱਗ ਗਏ। ਤੇ ਇਸ ਦੁਆਪਰ ਦੇ ਵਿੱਚ ਜਿਹੜੀ ਲੋਕਾਂ ਦੀ ਉਮਰ ਕਹਿੰਦੇ ਆ 200 ਸਾਲ ਤੱਕ ਸੀ। ਉਸ ਤੋਂ ਬਾਅਦ ਜਿਹੜਾ ਆ ਗਿਆ ਕਲਯੁੱਗ ਆ ਗਿਆ। ਇੱਥੇ ਸਤਯੁਗ ਦਾ ਭਾਵ ਚੌਥਾ ਹਿੱਸਾ ਰਹਿ ਗਿਆ, ਠੀਕ ਹੈ। ਤੇ ਇਸ ਵਿੱਚ ਵੇਦ ਸ਼ਾਸਤਰ ਹੋਰ ਬਹੁਤ ਸਾਰੇ ਜਿਹੜੇ ਸਭ ਕੁਛ ਜੱਗ ਹੋਣੇ ਬੰਦ ਹੋ ਗਏ ਜੀ, ਠੀਕ ਹੈ। ਮੁਸੀਬਤਾਂ ਜਿਹੜੀਆਂ ਨੇ, ਰੋਗ ਜਿਹੜੇ ਨੇ, ਥਕਾਨ, ਕ੍ਰੋਧ, ਸੰਤਾਪ, ਭੁੱਖ ਤੇ ਇਹ ਡਰ ਨੂੰ ਲੋਕਾਂ ਨੂੰ ਗ੍ਰਸ ਲਿਆ, ਆਪਣੀ ਗ੍ਰਿਫਤ ਵਿੱਚ ਲੈ ਲਿਆ ਇਹ ਸਾਰਿਆਂ ਨੇ। ਭਾਵ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਬਾਅਦ ਡਰ, ਲਾਲਚ, ਜਿਹੜਾ ਭੁੱਖ, ਇਹ ਲੋਕਾਂ ਨੂੰ ਇਸ ਯੁੱਗ ਦੇ ਵਿੱਚ ਲੋਕਾਂ ਨੂੰ ਆਪਣੇ ਅਧੀਨ ਕਰ ਲਿਆ। ਇਸ ਯੁੱਗ ਦੇ ਵਿੱਚ ਕਹਿੰਦੇ ਲੋਕਾਂ ਦੀ ਜਿਹੜੀ ਐਵਰੇਜ ਉਮਰ ਹੈ 100 ਸਾਲ ਤੱਕ ਹੋ ਗਈ, ਠੀਕ ਹੈ। ਇਹ ਅੰਗਰੇਜ਼ਾਂ ਵਿੱਚ ਵੀ ਜਿਵੇਂ golden age, silver age, bronze age, iron age ਆਈ ਆ। ਇਹ ਸਨ ਜੀ Gurbani ਤੋਂ ਬਾਹਰਲੀ ਮੱਤ। Gurbani ਵਿੱਚ ਕੀ ਕਹਿੰਦੀ ਹੈ, ਇਹ ਦੱਸਿਆ ਕਿ Gurbani ਵਿੱਚ Guru Nanak ਦੇਵ ਜੀ ਨੇ ਕਿਸੇ ਯੁੱਗ ਨੂੰ ਨਹੀਂ ਮੰਨਿਆ। ਹੁਣ ਸੋਚਣ ਵਾਲੀ ਗੱਲ ਹੈ ਜੀ, ਕਈ ਲੋਕ ਬੜੇ ਚਲਾਕ ਨੇ, ਕਹਿਣਗੇ ਅੱਛਾ ਜੇ ਯੁੱਗ ਹੁੰਦੇ ਨਹੀਂ ਤੇ ਮਹਾਰਾਜ ਨੇ ਜੁਗਾਦ ਸੱਚ ਕਿਉਂ ਕਿਹਾ? ਜੇ ਜੁਗਾਦ ਕਿਹਾ ਇਹਦਾ ਮਤਲਬ ਯੁੱਗ ਹੈਗੇ ਨੇ। ਬਹੁਤ ਲੋਕ ਇਹੋ ਜਿਹੇ ਨੇ ਬਾਣੀ ਵਿੱਚ ਇਹ ਗੱਲ ਕਹਿੰਦੇ ਨੇ, ਜੇ ਉਹ ਬਾਣੀ ਕਹਿਣਗੇ ਬੜੀ ਚਲਾਕੀ ਨਾਲ ਗੱਲ ਕਰਨਗੇ ਜੀ, ਕਹਿਣਗੇ ਕੀ ਬਾਣੀ ਵਿੱਚ ਜੋ ਲਿਖਿਆ ਸੱਚ ਲਿਖਿਆ। ਹੁਣ ਕੋਈ ਵੀ ਗਿਆਨੀ, ਕੋਈ ਵੀ ਬੰਦਾ ਜਿਹਨੇ ਬਾਣੀ ਪੜ੍ਹੀ ਹੈ ਕਹੂਗਾ ਹਾਂਜੀ Gurbani ਵਿੱਚ ਜੋ ਲਿਖਿਆ ਸੱਚ ਲਿਖਿਆ। ਪੱਕੀ ਗੱਲ ਆ ਨਾ ਵੀਰ ਜੀ, ਸੱਚ ਲਿਖਿਆ ਨਾ? ਹਾਂਜੀ ਸੱਚ ਲਿਖਿਆ। Gurbani ਵਿੱਚ ਆਹ ਸ਼ਬਦ ਆਇਆ, ਜੁਗਾਦ ਆਇਆ, ਭਾਵ ਇਹਦਾ ਮਤਲਬ ਯੁੱਗ ਹੈਗੇ ਆ ਤਾਂ ਹੀ ਜੁਗਾਦ ਆਇਆ। ਬੜੇ ਲੜਨ ਲੱਗ ਜਾਂਦੇ ਨੇ ਜੀ। ਪਰਮਾਤਮਾ ਸੁਮੱਤ ਬਖਸ਼ੇ ਉਹਨਾਂ ਨੂੰ ਕਿ ਵੀਰ ਜੀ ਪਿਆਰ ਨਾਲ ਗੱਲ ਸੁਣੋ। ਬਾਣੀ ਵਿੱਚ ਬਹੁਤ ਸਾਰੇ ਇਹੋ ਜਿਹੇ ਸ਼ਬਦ ਆਏ ਨੇ, ਜਿਵੇਂ ਜੋਗੀਆਂ ਨਾਲ ਗੱਲਾਂ ਆਈਆਂ। ਇਹਦਾ ਮਤਲਬ ਇਹ ਨਹੀਂ ਕਿ ਉਹ ਸੱਚ ਹੁੰਦੀਆਂ, ਜੋ ਵੀ ਉਸ ਸਮੇਂ ਪ੍ਰਚਲਿਤ ਸ਼ਬਦ ਸਨ ਉਹਨਾਂ ਨੂੰ ਲੈ ਕੇ Guru Nanak ਦੇਵ ਜੀ ਨੇ ਸਭ ਨੂੰ ਸਮਝਾਇਆ ਤੇ ਗੱਲਬਾਤ ਕੀਤੀ, ਠੀਕ ਹੈ। ਜੁਗਾਦ ਆਉਣ ਦੇ ਨਾਲ ਜਾਂ ਜੁਗਾਂ ਦਾ ਵਰਣਨ ਕਰਨ ਦੇ ਨਾਲ ਇਹ ਨਹੀਂ ਹੈਗਾ ਕਿ ਉਹ ਚੀਜ਼ਾਂ ਸੱਚ ਨੇ, ਠੀਕ ਹੈ। ਉਸ ਸਮੇਂ ਚੱਲ ਰਹੀਆਂ ਸੀ, ਪ੍ਰਚਲਿਤ ਸਨ, ਉਹਨਾਂ ਨੂੰ ਲੈ ਕੇ ਗੱਲ ਕੀਤੀ ਹੈ ਪ੍ਰਮਾਤਮਾ ਨੇ, ਠੀਕ ਹੈ। ਦੂਸਰੀ ਗੱਲ ਇਸ ਦੇ ਉਲਟ ਮਹਾਰਾਜ ਨੇ ਇਹ ਕਿਹਾ ਕਿ Guru Nanak ਦੇਵ ਜੀ ਦਾ ਸਵਾਲ ਸੀ ਇੱਕ ਕਿ ਸੇਈ ਚੰਦ ਚੜ੍ਹੇ ਸੇ ਤਾਰੇ, ਕਿ ਉਹੀ ਚੰਨ ਨੇ ਉਹੀ ਤਾਰੇ ਨੇ। ਸੇਈ ਦਿਨੀਅਰ ਤਪਤ ਰਹੇ, ਉਹੀ ਦਿਨ ਦਿਹਾੜੇ ਚੱਲ ਰਹੇ ਨੇ, ਉਹੀ ਸੂਰਜ ਜਿਹੜਾ ਚੱਲ ਰਿਹਾ ਹੈਗਾ, ਠੀਕ ਆ। ਸਾ ਧਰਤੀ ਇਹੀ ਧਰਤੀ ਆ, ਸਾਹ ਪੌਣ ਝੁਲਾਰੇ, ਇੱਥੇ ਹਵਾ ਚੱਲ ਰਹੀ ਆ। ਜੁਗ ਜੀ ਖੇਲੇ ਥਾਵ ਕੈਸੇ, ਤੇ ਦੱਸੋ ਫਿਰ ਬਦਲਿਆ ਕੀ, ਠੀਕ ਹੈ। ਭਾਵ ਜਦੋਂ ਤੋਂ ਦੁਨੀਆ ਬਣੀ ਆ ਉਹੀ ਸੂਰਜ ਨੇ, ਉਹੀ ਚੰਨ ਤਾਰੇ ਨੇ, ਉਹੀ ਦਿਨ ਨੇ, ਉਹੀ ਰਾਤ ਹੈ, ਉਹੀ ਧਰਤੀ ਹੈ, ਉਹੀ ਹਵਾ ਚੱਲ ਰਹੀ ਹੈ। ਤਾਂ ਫਿਰ ਮੈਨੂੰ ਇਹ ਦੱਸੋ ਜੇ ਸਭ ਕੁਝ ਉਹੀ ਆ ਤੇ ਫਿਰ ਯੁੱਗ ਬਣੇ ਕਦੋਂ, ਫਰਕ ਕੀ ਪਿਆ, ਠੀਕ ਹੈ। ਇਸ ਤੋਂ ਉਲਟ ਮਹਾਰਾਜ ਇਹ ਸਮਝਾ ਰਹੇ ਨੇ ਕਿ ਯੁੱਗ ਕੁਛ ਨਹੀਂ ਬਦਲਦਾ, ਜਦੋਂ ਮਨੁੱਖ ਦੀ ਸੋਚ ਬਦਲਦੀ ਹੈ ਉਦੋਂ ਭਾਵ ਯੁੱਗ ਬਦਲ ਗਿਆ। ਭਾਵ ਜਦੋਂ ਤੁਸੀਂ ਚੰਗੇ ਕਰਮ ਕਰਨ ਲੱਗ ਗਏ, ਤੁਸੀਂ ਸਤ ਯੁੱਗੋਂ, ਸਤ ਕੀ ਪ੍ਰਭੂ ਪਰਮਾਤਮਾ, ਸੱਚ ਕਦੇ ਬਦਲਦਾ ਨਹੀਂ, ਪ੍ਰਭੂ ਪਰਮਾਤਮਾ ਦੇ ਨਾਲ ਜੁੜ ਗਏ, ਸਤ ਯੁੱਗ ਹੈ। ਜਦੋਂ ਸੋਚ ਬਦਲ ਗਈ ਤੁਹਾਡੀ, ਜਦੋਂ ਮਾੜੇ ਕਰਮ ਕਰਦੇ ਹੋ, ਹਰ ਵਕਤ ਪਾਪਾਂ ਵਿੱਚ ਰਹਿੰਦੇ ਹੋ, ਤਾਂ ਕਲਯੁੱਗ ਹੈ, ਠੀਕ ਹੈ ਜੀ। ਜਦੋਂ ਹੌਲੀ ਹੌਲੀ ਵਧੀਆ ਹੋਣ ਲੱਗ ਜਾਂਦੇ ਹੋ, ਇੱਕ ਤਰ੍ਹਾਂ ਦੀ ਸੋਚ ਬਦਲਣ ਲੱਗ ਜਾਂਦੀ ਆ, ਤਾਂ ਆਪਣੇ ਆਪ ਤੁਹਾਡਾ ਇਨਵਾਇਰਮੈਂਟ ਬਦਲ ਜਾਣਾ ਜੀ, ਠੀਕ ਹੈ। ਆਪਣੇ ਆਪ ਤੁਹਾਡਾ ਸਮਾਂ ਬਦਲ ਜਾਣਾ। ਜਦੋਂ ਸੋਚ ਬਦਲ ਗਈ, ਸਮਾਂ ਬਦਲ ਜਾਣਾ ਜੀ। ਇਹ ਯੁੱਗਾਂ ਦੀ ਪਰਿਭਾਸ਼ਾ ਜਿਹੜੀ 16ਵੇਂ ਤੇ ਸੋਰੀ 17ਵੇਂ ਤੇ 18ਵੇਂ ਪੇਜ ਦੇ ਉੱਪਰ ਆਈ ਹੈ ਜੀ। ਉਸ ਤੋਂ ਬਾਅਦ ਹੈਪੀ ਸੱਚ Nanak ਹੋਸੀ ਭੀ ਸੱਚ ਬਾਰੇ ਵੀ ਆਇਆ ਤੇ ਉਹ ਆਪਾਂ ਫਿਰ ਗੱਲ ਕਰਾਂਗੇ ਜੀ। ਅੱਜ ਲਈ ਇੰਨਾ ਹੀ। Waheguru Ji Ka Khalsa, Waheguru Ji Ki Fateh ਜੀ।